ਇੱਥੇ ਨੈਸ਼ਨਲ ਹਾਈਵੇ 54 ਤੇ ਜਿਹੜੀ ਸੜਕ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਜਾਂਦੀ ਆ, ਸੇਖਵਾਂ ਪਿੰਡ ਕੋਲ ਜਿਹੜੀ ਸਾਡੀ ਲੇਬਰ ਆ, ਉਹ ਬੂਟਿਆਂ ਦੀ ਗਡਾਈ ਦਾ ਕੰਮ ਕਰ ਰਹੀ ਸੀ ਖੱਬੇ ਪਾਸੇ, ਤੇ ਉੱਥੇ ਉਹਨਾਂ ਨੇ ਜਦੋਂ ਬੂਟੇ ਗੋਡਣ ਵਾਸਤੇ ਕਹੀ ਮਾਰੀ ਤੇ ਥੱਲਿਓਂ ਇੱਕ ਟਿਫਨ ਵਰਗੀ ਚੀਜ਼ ਜਿਹੜੀ ਆ ਉਹਨਾਂ ਨੂੰ ਮਹਿਸੂਸ ਹੋਈ, ਉਹ ਫਟ ਗਈ। ਜਦੋਂ ਉਹਦੇ ਵਿੱਚੋਂ ਇੱਕ ਗ੍ਰਨੇਡ ਵਰਗਾ ਇੱਕ ਛੋਟਾ ਜਿਹੜਾ ਬੰਬ ਆ ਮਿਲੀ ਤੇ ਲੇਬਰ ਨੂੰ ਜਿਹੜਾ ਇਹਦੀ ਇਨਫੋਰਮੇਸ਼ਨ ਜਿਹੜੀ ਮੈਨੂੰ ਦਿੱਤੀ ਗਈ, ਮੈਂ ਆਪਦੇ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਡੀਐਸਪੀ ਜੀਰਾ ਜੀ ਨੂੰ ਤੁਰੰਤ ਸੂਚਿਤ ਕੀਤਾ ਤੇ ਅਸੀਂ ਮੁੜ ਕੇ ਇੱਥੇ ਮੌਕੇ ਦੇ ਉੱਤੇ ਉਦੋਂ ਹੀ ਆਏ ਡੀਐਸਪੀ ਜੀਰਾ ਸਾਹਿਬ ਦੇ ਨਾਲ, ਤੇ ਉਹ ਜਿਹੜੀ ਕਾਰਵਾਈ ਅੱਗੇ ਜਿਹੜੀ ਆ ਉਹ ਚੱਲ ਰਹੀ ਆ। ਐਸਐਸਪੀ ਸਾਹਿਬ ਜਿਹੜੇ ferozepur ਜੀ ਆ, ਉਹ ਵੀ ਮੌਕੇ ਤੇ ਪਹੁੰਚ ਗਏ ਆ। ਧੰਨਵਾਦ।
ਉਹਦੇ ਬਾਰੇ ਜਾਣਕਾਰੀ ਦਿਓ।
ਇਹ ਸੇਖਵਾਂ ਪਿੰਡ ਹੈਗਾ ਹੈ, ਇਹ ਜੀਰੇ ਦੇ ਵਿੱਚ ਪੈਂਦਾ ਹੈ, ਸਦਰ ਥਾਣੇ ਦੇ ਵਿੱਚ। ਤੇ ਇੱਥੇ ਜਿਹੜੇ ਫੋਰੈਸਟ ਵਾਲੇ ਸੀਗੇ ਉਹ ਕੰਮ ਕਰ ਰਹੇ ਸੀਗੇ ਤੇ ਉਹਨਾਂ ਦੀ ਖੁਦਾਈ ਦੇ ਵਿੱਚ ਤੇ ਇੱਕ ਛੋਟਾ ਜਿਹਾ ਬਾਕਸ ਮਿਲਿਆ ਹੈਗਾ। ਬਾਕਸ ਦੇ ਵਿੱਚੋਂ ਜਦ ਉਹਨਾਂ ਨੇ ਕਹੀ ਮਾਰੀ ਗਿਆ ਤੇ ਇੱਕ ਗ੍ਰਨੇਡ ਜਿਹੜਾ ਸੀਗਾ ਉਹ ਇੱਥੇ ਬਾਹਰ ਗਿਰਿਆ ਸੀਗਾ ਤੇ ਉਹਨਾਂ ਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ ਦੇਖਣ ਵਾਸਤੇ। ਡਿਸਪੋਜ਼ਲ ਵਗੈਰਾ ਮੰਗਾਇਆ ਵੀ ਕਿਹੜੀ ਕੰਪਨੀ ਦਾ, ਕਿੱਥੋਂ ਦੀ ਆਇਆ ਹੈਗਾ, ਉਹ ਸਾਰਾ ਪਤਾ ਲੱਗਣ ਤੋਂ ਬਾਅਦ ਫਿਰ ਇਨਵੈਸਟੀਗੇਸ਼ਨ ਜੋ ਆਏਗਾ ਫਿਰ ਤੁਹਾਨੂੰ ਦੱਸਾਂਗੇ ਜੀ।
ਇੱਥੇ ਨੈਸ਼ਨਲ ਹਾਈਵੇ 54 ਤੇ ਜਿਹੜੀ ਸੜਕ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਜਾਂਦੀ ਆ, ਸੇਖਵਾਂ ਪਿੰਡ ਕੋਲ ਜਿਹੜੀ ਸਾਡੀ ਲੇਬਰ ਆ, ਉਹ ਬੂਟਿਆਂ ਦੀ ਗਡਾਈ ਦਾ ਕੰਮ ਕਰ ਰਹੀ ਸੀ ਖੱਬੇ ਪਾਸੇ, ਤੇ ਉੱਥੇ ਉਹਨਾਂ ਨੇ ਜਦੋਂ ਬੂਟੇ ਗੋਡਣ ਵਾਸਤੇ ਕਹੀ ਮਾਰੀ ਤੇ ਥੱਲਿਓਂ ਇੱਕ ਟਿਫਨ ਵਰਗੀ ਚੀਜ਼ ਜਿਹੜੀ ਆ ਉਹਨਾਂ ਨੂੰ ਮਹਿਸੂਸ ਹੋਈ, ਉਹ ਫਟ ਗਈ। ਜਦੋਂ ਉਹਦੇ ਵਿੱਚੋਂ ਇੱਕ ਗ੍ਰਨੇਡ ਵਰਗਾ ਇੱਕ ਛੋਟਾ ਜਿਹੜਾ ਬੰਬ ਆ ਮਿਲੀ ਤੇ ਲੇਬਰ ਨੂੰ ਜਿਹੜਾ ਇਹਦੀ ਇਨਫੋਰਮੇਸ਼ਨ ਜਿਹੜੀ ਮੈਨੂੰ ਦਿੱਤੀ ਗਈ, ਮੈਂ ਆਪਦੇ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਡੀਐਸਪੀ ਜੀਰਾ ਜੀ ਨੂੰ ਤੁਰੰਤ ਸੂਚਿਤ ਕੀਤਾ ਤੇ ਅਸੀਂ ਮੁੜ ਕੇ ਇੱਥੇ ਮੌਕੇ ਦੇ ਉੱਤੇ ਉਦੋਂ ਹੀ ਆਏ ਡੀਐਸਪੀ ਜੀਰਾ ਸਾਹਿਬ ਦੇ ਨਾਲ, ਤੇ ਉਹ ਜਿਹੜੀ ਕਾਰਵਾਈ ਅੱਗੇ ਜਿਹੜੀ ਆ ਉਹ ਚੱਲ ਰਹੀ ਆ। ਐਸਐਸਪੀ ਸਾਹਿਬ ਜਿਹੜੇ ferozepur ਜੀ ਆ, ਉਹ ਵੀ ਮੌਕੇ ਤੇ ਪਹੁੰਚ ਗਏ ਆ। ਧੰਨਵਾਦ।
ਉਹਦੇ ਬਾਰੇ ਜਾਣਕਾਰੀ ਦਿਓ।
ਇਹ ਸੇਖਵਾਂ ਪਿੰਡ ਹੈਗਾ ਹੈ, ਇਹ ਜੀਰੇ ਦੇ ਵਿੱਚ ਪੈਂਦਾ ਹੈ, ਸਦਰ ਥਾਣੇ ਦੇ ਵਿੱਚ। ਤੇ ਇੱਥੇ ਜਿਹੜੇ ਫੋਰੈਸਟ ਵਾਲੇ ਸੀਗੇ ਉਹ ਕੰਮ ਕਰ ਰਹੇ ਸੀਗੇ ਤੇ ਉਹਨਾਂ ਦੀ ਖੁਦਾਈ ਦੇ ਵਿੱਚ ਤੇ ਇੱਕ ਛੋਟਾ ਜਿਹਾ ਬਾਕਸ ਮਿਲਿਆ ਹੈਗਾ। ਬਾਕਸ ਦੇ ਵਿੱਚੋਂ ਜਦ ਉਹਨਾਂ ਨੇ ਕਹੀ ਮਾਰੀ ਗਿਆ ਤੇ ਇੱਕ ਗ੍ਰਨੇਡ ਜਿਹੜਾ ਸੀਗਾ ਉਹ ਇੱਥੇ ਬਾਹਰ ਗਿਰਿਆ ਸੀਗਾ ਤੇ ਉਹਨਾਂ ਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ ਦੇਖਣ ਵਾਸਤੇ। ਡਿਸਪੋਜ਼ਲ ਵਗੈਰਾ ਮੰਗਾਇਆ ਵੀ ਕਿਹੜੀ ਕੰਪਨੀ ਦਾ, ਕਿੱਥੋਂ ਦੀ ਆਇਆ ਹੈਗਾ, ਉਹ ਸਾਰਾ ਪਤਾ ਲੱਗਣ ਤੋਂ ਬਾਅਦ ਫਿਰ ਇਨਵੈਸਟੀਗੇਸ਼ਨ ਜੋ ਆਏਗਾ ਫਿਰ ਤੁਹਾਨੂੰ ਦੱਸਾਂਗੇ ਜੀ।